ਸ਼ਰਾਰਤੀ ਅਨਸਰਾਂ ਦੇ ਵੱਲੋਂ rammandir ਦੇ ਜੋ ਸਿਟੀ 'ਚ ਲੱਗੇ ਸੀ ਪੋਸਟਰ ਫਾੜ ਥੱਲੇ ਸੱਟੇ। ਲੋਕਾਂ ਦੇ ਵੱਲੋਂ ਕਹਿਣਾ ਹੈ ਕਿ ਸ਼ਰਾਰਤੀ ਅਨਸਰਾਂ ਨੇ ਬਿਲਕੁਲ ਹੀ ਆਪਣੀ ਸੀਮਾ ਲੰਘਾ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਕਹਿਣਾ ਹੈ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਸ਼੍ਰੀ ਰਾਮ ਭਗਵਾਨ ਜੀ ਦੇ ਪੋਸਟਰ ਜੋ ਸਿਟੀ ਦੇ ਵਿੱਚ ਲੱਗੇ ਹੋਏ ਸੀ, ਉਸ ਨੂੰ ਫਾੜ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਭਗਵਾਨ ਦੀ, ਸ਼੍ਰੀ ਰਾਮ ਭਗਵਾਨ ਦੀ ਜਿਹੜੀ ਬੇਅਦਬੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਬਾਅਦ ਸ਼੍ਰੀ ਰਾਮ ਜੀ ਦਾ ਜਿਹੜਾ ਮੰਦਿਰ ਹੈ ਉਹ ਬਣਿਆ ਸੀ ਤੇ ਲੋਕ ਬਹੁਤ ਖੁਸ਼ ਸੀ ਤੇ ਇਸ ਪੋਸਟਰ ਦੇ ਉੱਤੇ ਬਹੁਤ ਹੀ ਸਹੀ ਸ਼ਬਦਾਵਲੀ ਲਿਖੀ ਹੋਈ ਸੀ। ਇਸ ਦੇ ਵਿੱਚ ਕੁਝ ਅਜਿਹਾ ਨਹੀਂ ਲਿਖਿਆ ਸੀ, ਸਿਰਫ ਤੇ ਸਿਰਫ ਨਿਮੰਤਰਣ ਪੱਤਰ ਦਿੱਤਾ ਸੀ। ਪਰ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜੇ ਸਿਟੀ ਦੇ ਵਿੱਚ ਪੋਸਟਰ ਲੱਗੇ ਹੋਏ ਸੀ ਉਹ ਫਾੜ ਦਿੱਤੇ ਗਏ ਤੇ ਲੋਕਾਂ ਦੇ ਵੱਲੋਂ ਕਹਿਣਾ ਹੈ ਕਿ ਸ਼੍ਰੀ ਰਾਮ ਭਗਵਾਨ ਜੀ ਦੀ ਬੇਅਦਬੀ ਕੀਤੀ ਗਈ ਹੈ। ਇਸ ਤੋਂ ਇਲਾਵਾ ਤੁਹਾਨੂੰ ਸੁਣਾਉਂਦੇ ਹਾਂ ਕਿ ਆਖਿਰਕਾਰ ਲੋਕਾਂ ਨੇ ਹੋਰ ਕੀ ਕੀ ਕਿਹਾ।
ਜੈ ਸ਼੍ਰੀ ਰਾਮ ਜੀ। ਵਰੁਣ ਮਹਾਜਨ, ਜ਼ਿਲ੍ਹਾ ਪ੍ਰਧਾਨ ਬਜਰੰਗ ਦਲ ਤੋਂ। ਅੱਜ ਸੁਲਤਾਨਵਿੰਡ ਤਰਨਤਾਰਨ ਰੋਡ ਤੇ ਆਏ ਆ। ਇੱਥੇ ਅੱਜ ਆਮ ਆਦਮੀ ਪਾਰਟੀ ਦੇ ਮੋਹਤਬਾਰਾਂ ਵੱਲੋਂ ਭਗਵਾਨ ਰਾਮ ਦਾ ਜਿੱਥੇ ਬੈਨਰ ਲੱਗਾ ਸੀਗਾ, ਸੋਟੀਆਂ ਮਾਰ ਕੇ ਬੈਨਰ ਪਾੜਿਆ ਗਿਆ। ਸਾਡੇ ਧਰਮ ਦੀ ਪੋਸਟਰ ਦੀ, ਬੈਨਰ ਦੀ, ਭਗਵਾਨ ਰਾਮ ਦੀ ਬੇਅਦਬੀ ਕੀਤੀ ਗਈ ਹੈ। ਇਸ ਦੇ ਉੱਪਰ ਹਿੰਦੂ ਸਮਾਜ ਅੱਜ ਚੁੱਪ ਬੈਠਣ ਵਾਲਾ ਨਹੀਂ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਜਿਹੜੀ ਕਰੰਟ ਸਰਕਾਰ ਇਸ ਟਾਈਮ ਪੰਜਾਬ ਦੇ ਵਿੱਚ ਹੈ, ਇਹ ਹਿੰਦੂਆਂ ਦੇ ਵਿਰੋਧੀ ਸਰਕਾਰ ਹੈ। ਸਾਰੇ ਸਟੇਟਾਂ ਦੇ ਵਿੱਚ ਬਾਈ ਜਨਵਰੀ ਨੂੰ ਛੁੱਟੀ ਹੋਈ ਹੈ। ਇਹ ਸਰਕਾਰ ਇੰਨੀ ਸੁੱਤੀ ਪਈ ਹੈ ਕਿ ਇਹਨਾਂ ਨੇ ਅੱਧੀ ਤੋਂ ਵੱਧ ਜਿੱਥੇ ਵੋਟ ਬੈਂਕ ਹਿੰਦੂਆਂ ਦਾ, ਇਹਨਾਂ ਨੇ ਇੱਕ ਛੁੱਟੀ ਕਰਨਾ ਮੁਨਾਸਬ ਨਹੀਂ ਸਮਝਿਆ। ਐਡਾ ਵੱਡਾ ਦਿਨ, rammandir ਦੀ, ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਇਹਨਾਂ ਨੇ ਕੋਈ ਛੁੱਟੀ ਨਹੀਂ ਕੀਤੀ। ਉਹਦੇ ਉੱਪਰ ਇੱਕ ਤੇ ਸੋਸ਼ਲ ਬਾਇਕਾਟ ਇਹਨਾਂ ਦਾ ਚੱਲਣ ਦਿਆ, ਉਸ ਤੋਂ ਬਾਅਦ ਇਹਨਾਂ ਦੇ ਲੀਡਰਾਂ ਵੱਲੋਂ ਜੋ ਹੈ ਹਰਕਤ ਕੀਤੀ ਗਈ ਹੈ, ਇਸ ਖਿਲਾਫ ਅੱਜ ਇਹ ਹਿੰਦੂ ਸਮਾਜ ਸਾਡਾ ਚੁੱਪ ਨਹੀਂ ਬੈਠੇਗਾ। ਆਪਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਪੁਲਿਸ ਦੇ ਅੱਗੇ ਬੇਨਤੀ ਕਰਦੇ ਹਾਂ, ਜਿਹੜੇ ਬੰਦੇ ਨੇ ਇਹ ਮਾੜਾ ਕੰਮ ਕੀਤਾ ਉਹਦੇ ਉੱਪਰ ਠੋਕ ਕੇ ਪਰਚਾ ਦਿੱਤਾ ਜਾਵੇ, ਦੋ ਸੌ ਪਚਾਨਵੇਂ ਏ ਦੀ ਧਾਰਾ ਲਾਈ ਜਾਵੇ ਔਰ ਉਹਤੇ ਹੁਣੇ ਹੀ ਪਰਚਾ ਦਿੱਤਾ ਜਾਵੇ। ਜਿੰਨੀ ਦੇਰ ਤੱਕ ਪਰਚਾ ਉਹਦੇ ਉੱਪਰ ਦਰਜ ਨਹੀਂ ਹੁੰਦਾ, ਆਪਾਂ ਲੋਕ ਇੱਥੋਂ ਨਹੀਂ ਹਟਾਂਗੇ। ਜੈ ਸ਼੍ਰੀ ਰਾਮ।
ਹਾਂਜੀ, ਮੈਂ ਦੱਸਣਾ ਚਾਹੂੰਗੀ ਕਿ ਮੈਂ ਏਸੀਪੀ ਸਾਊਥ ਖੁਸ਼ਬੀਰ ਕੌਰ। ਅੱਜ ਸਾਢੇ ਕੁ ਪੰਜ ਵਜੇ, ਪੌਣੇ ਛੇ ਵਜੇ ਮੈਨੂੰ ਇੱਕ ਇਨਫੋਰਮੇਸ਼ਨ ਆਉਂਦੀ ਹੈ ਕਿ ਸ਼ਰਮਾ ਕਲੋਨੀ ਦੇ ਸਾਹਮਣੇ ਇੱਕ ਜਿਹੜੇ ਰਾਜਕੁਮਾਰ ਜੀ ਵੱਲੋਂ ਪੋਸਟਰ ਲੱਗੇ ਹੋਏ ਸੀਗੇ ਤੇ ਉਹ ਪੋਸਟਰ ਜਿਹੜਾ ਵਾ ਫਾੜ ਦਿੱਤਾ ਗਿਆ ਵਾ, ਤੇ ਉਹਨਾਂ ਦੀ ਬਕਾਇਦਾ ਇਹਨਾਂ ਦੀ ਵੀਡੀਓ ਇਹਨਾਂ ਨੇ ਮੇਰੇ ਅਗਾੜੀ ਪੇਸ਼ ਕੀਤੀ ਹੈ ਤੇ ਅਸੀਂ ਇਹਨਾਂ ਦਾ ਜਿਹੜੇ ਵੀ ਐਪਲੀਕੇਸ਼ਨ ਹੈ ਉਹ ਲਈ ਹੈਗੀ ਹੈ ਤੇ ਐਜ਼ ਪਰ ਲਾਅ ਜਿਹੜੀ ਵੀ ਬਣਦੀ ਕਾਰਵਾਈ ਕਰਾਂਗੇ।
ਸੋ ਇੱਕ ਵੀਡੀਓ ਵੀ ਜਿਹੜੀ ਵਾਇਰਲ ਹੁੰਦੀ ਦਿਖਾਈ ਦਿੰਦੀ, ਜਿਹਦੇ ਵਿੱਚ ਪੋਸਟਰ ਪਾੜਿਆ ਜਾ ਰਿਹਾ, ਉਹ ਵੀ ਇਹਨਾਂ ਵੱਲੋਂ ਵਾਇਰਲ ਕੀਤੀ ਗਈ ਹੈ, ਸਾਹਮਣੇ ਆਈ ਹੈ, ਉਹਦੇ ਤੇ ਕੀ ਕਾਰਵਾਈ ਕੀਤੀ ਜਾਏ?
ਦੇਖੋ ਜੀ, ਇਹਨਾਂ ਕੋਲ ਵੀਡੀਓ ਅਸੀਂ ਮੈਂ ਹੁਣੇ ਦੇਖੀ ਆ, ਹੁਣੇ ਪੌਣੇ ਛੇ ਦਾ ਹੀ ਵਾਕਿਆ ਇਹ ਹੈਗਾ ਹੈ ਤੇ ਅਸੀਂ ਵੀਡੀਓ ਨੂੰ ਜਾਂਚ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਐਜ਼ ਪਰ ਲਾਅ ਜਿਹੜੀ ਹੈਗੀ ਹੈ ਕਾਰਵਾਈ ਕਰਾਂਗੇ।
ਤੇ ਮੁੱਢਲੀ ਜਾਂਚ 'ਚ ਕੋਈ ਗੱਲ ਸਾਹਮਣੇ ਆਈ ਹੈ ਵੀ ਕਿਸ ਪਾਰਟੀ ਨਾਲ ਬਿਲੋਂਗ ਕਰਦਾ ਸੀ ਬੰਦਾ ਜਿਹਨੇ ਪੋਸਟਰ ਪਾੜਿਆ?
ਨਹੀਂ ਜੀ, ਫਿਰ ਹਾਂ, ਇਹਨਾਂ ਦੇ ਪਬਲਿਕ ਦੇ ਕਹਿਣ ਮੁਤਾਬਕ ਤਾਂ ਅ, ਇਹ ਅਲੱਗ-ਅਲੱਗ ਪਾਰਟੀ ਵਾਈਜ਼ ਬਾਜ਼ੀ ਹੈ, but as a police officer ਮੈਂ ਕਹਿਣਾ ਚਾਹੂੰਗੀ, ਮੈਂ ਪ੍ਰੋਪਰ ਇਨਵੈਸਟੀਗੇਟ ਕਰੂੰਗੀ ਤੇ ਜਿਸ ਵੀ ਅ, ਆਦਮੀ ਨੇ ਇਹ ਜਿਹੜਾ ਆਫੈਂਸ ਕੀਤਾ ਹੋਇਆ, ਉਹ ਤੇ ਡੈਫੀਨਿਟਲੀ ਚਾਰਜ ਲਾ ਕੇ ਜਿਹੜਾ ਐਜ਼ ਪਰ ਲਾਅ ਪਰਚਾ ਦਰਜ ਕੀਤਾ ਜਾਏਗਾ।
ਮਸਲਾ ਹੈ ਜੀ, ਸਾਡੇ ਸ਼੍ਰੀ ਰਾਮਚੰਦਰ ਜੀ ਦਾ ਪੋਸਟਰ ਪਾੜਿਆ ਗਿਆ। ਉਹਨਾਂ ਨੇ ਕੀਤਾ ਕੀ ਹੈ ਕਿ ਪੋਸਟਰ ਫਾੜ ਕੇ ਜ਼ਮੀਨ ਤੇ ਸੁੱਟ ਕੇ ਤੇ ਆਪਣਾ ਪੋਸਟਰ ਲਗਾ ਦਿੱਤਾ। ਇਹ ਦੀਪਕ ਸਿੰਘ ਜਿਹੜਾ ਰਾਜੂ ਹੈ, ਆਮ ਆਦਮੀ ਪਾਰਟੀ ਦਾ ਬੰਦਾ, ਇਹਦੇ ਕੋਲੋਂ ਬਰਦਾਸ਼ਤ ਨਹੀਂ ਹੈ ਕਿ ਸ਼੍ਰੀ ਰਾਮਚੰਦਰ ਜੀ ਦੇ ਇੰਨਾ ਪ੍ਰਚਾਰ ਹੋ ਰਿਹਾ, ਇੰਨਾ ਕੁਝ ਹੋ ਰਿਹਾ, ਇੰਨੀ ਦੁਨੀਆ ਉਹਨਾਂ ਦੇ ਮਗਰ ਜਾ ਰਹੀ ਹੈ। ਤੁਸੀਂ ਦੇਖਿਆ ਹੀ ਹੈ ਕਿ ਅਯੋਧਿਆ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੀ ਸਥਾਪਨਾ ਹੋਈ। ਪੰਜ ਸੌ ਸਾਲ ਬਾਅਦ ਕਿਤੇ ਜਾ ਕੇ ਸਾਨੂੰ ਸ਼੍ਰੀ ਰਾਮਚੰਦਰ ਜੀ ਦੀ ਜਗ੍ਹਾ ਮਿਲੀ ਹੈ। ਪਰ ਇਹ ਲੋਕ ਜਿਹੜੇ ਹੈ ਆਮ ਆਦਮੀ ਪਾਰਟੀ ਵਾਲੇ, ਇਹਨਾਂ ਦਾ ਬੇੜਾ ਗਰਕ ਹੋ ਜੇ ਜਿਨ੍ਹਾਂ ਨੇ ਸਾਡੇ ਸ਼੍ਰੀ ਰਾਮਚੰਦਰ ਜੀ ਦਾ ਪੋਸਟਰ ਲਾਹ ਕੇ, ਫਾੜ ਕੇ ਤੇ ਸੁੱਟਿਆ। ਇੰਨੀ ਬੇਅਦਬੀ ਸਾਡੇ ਕੋਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਸੀਂ ਚਾਹੁੰਦੇ ਹਾਂ ਕਿ ਦੀਪਕ ਸਿੰਘ ਰਾਜੂ, ਜਿਨੇ ਸਾਡੀ ਸ਼੍ਰੀ ਰਾਮਚੰਦਰ ਜੀ ਦੀ ਬੇਅਦਬੀ ਕੀਤੀ ਹੈ, ਉਹਦੇ ਉੱਤੇ ਪਰਚਾ ਕੀਤਾ ਜਾਵੇ ਤੇ ਉਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ।